ਕਹਿੰਦੇ ਕੱਲੀ ਈਡੀ ਕਿਉਂ ਈਡੀ ਤਾਂ ਕੱਲਾ ਇੱਕ ਨੌ ਆ ਗਿਆ ਜੀ ਬਹੁਤ ਏਜੰਸੀਆਂ ਸਰਕਾਰ ਦੇ ਕੋਲ ਜਿਹੜੀਆਂ ਅਲੱਗ-ਅਲੱਗ ਚੱਲ ਸਕਦੀਆਂ ਉਹ ਕਈ ਵਾਰ ਜਿਵੇਂ ਕਹਿੰਦੇ ਨਾ ਮਿੱਤਰਾਂ ਦਾ ਨੌ ਚੱਲਦਾ ਈਡੀ ਦਾ ਜਨੌ ਚੱਲਦਾ ਡਰਾਂ ਉਹ ਭਗਵੰਤ ਮਾਨ ਦੇ ਸਿਰ ਚੜ ਕੇ ਬੋਲ ਰਹੇ ਆ ਜਿਹੜੇ ਕੀ ਉਹਨਾਂ ਨੂੰ ਭਾਜਪੀ ਦਾ ਕੀ ਗੱਲ ਤੁਸੀਂ ਕਹਿੰਦੇ ਹੋ ਤੁਸੀਂ ਕੀ ਕਿਹਾ ਸੀ ਵੀ ਇਹ ਕਾਂਗਰਸ ਤੋਂ ਈਡੀ ਚ ਡਰਦੇ ਇਹ ਫਲਾਨੀਆਂ ਤੋਂ ਡਰਦੇ ਇਨਕਮ ਟੈਕਸ ਦੀਆਂ ਤੋਂ ਇਹ ਡਰਦੇ ਬੀਜਪੀ ਚ ਗਏ ਆ ਕਿਤੇ ਬੀਜਪੀ ਦਾ ਪਿਆਰ ਤੁਹਾਨੂੰ ਵੀ ਡਰ ਕਰਕੇ ਤਾਂ ਨਹੀਂ ਆਉਣ ਲੱਗਿਆ ਕਿਉਂਕਿ ਦਿਨ ਨੇੜੇ ਰਹਿ ਗਏ ਤੁਹਾਨੂੰ ਈਡੀ ਤਾਂ ਨਹੀਂ ਦਿਖਣ ਲੱਗੀ ਰਾਤ ਨੂੰ ਤੁਹਾਨੂੰ ਸੀਬੀਆਈ ਤਾਂ ਨਹੀਂ ਦਿਖਣ ਲੱਗੀ ਕਿਤੇ ਰਾਤ ਨੂੰ ਜਿਹੜਾ ਬੀਜਪੀ ਦਾ ਪਿਆਰ ਆ ਰਿਹਾ ਬੀਜਪੀ ਨੂੰ ਸਲਾਮਾਂ ਦੇ ਰਹੇ ਆ ਭਗਵੰਤ ਮਾਨਸਿਆਂ ਇੱਕ ਗਲਤੀ ਰਿਹਾ ਕਰ ਕਦੇ ਤੁਸੀਂ ਕਹਿੰਦੇ ਹੋ ਇਹ ਕਾਂਗਰਸ ਚੋਂ ਗਏ ਇਹਨਾਂ ਦੀ ਪੁੱਛ ਕੋਈ ਨਹੀਂ ਗਈ ਕਦੇ ਕਹਿੰਦੇ ਹੋ ਤੁਸੀਂ ਇਹ ਸਾਰਾ ਕੁਝ ਪੰਜਾਬ ਨੂੰ ਜਿਹੜਾ ਕੁਝ ਕਰ ਰਹੇ ਆ ਬਦਲਾ ਇਹ ਲੈ ਰਹੇ ਆ ਉਹ ਗਲਤੀ ਰਿਹਾ ਕਰ ਕਦੇ ਤੁਸੀਂ ਕਹਿੰਦੇ ਹੋ ਇਹ ਕਾਂਗਰਸ ਚੋਂ ਗਏ ਇਹਨਾਂ ਦੀ ਪੁੱਛ ਕੋਈ ਨਹੀਂ ਗਈ ਕਦੇ ਕਹਿੰਦੇ ਹੋ ਤੁਸੀਂ ਇਹ ਸਾਰਾ ਕੁਝ ਪੰਜਾਬ ਨੂੰ ਜਿਹੜਾ ਕੁਝ ਕਰ ਰਹੇ ਆ ਬਦਲਾ ਇਹ ਲੈ ਰਹੇ ਆ ਥੋੜੀ ਕੋਈ ਜਵਾਨ ਆ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨਸ ਸਿੰਘ ਬਾਕੀਆਂ ਦਾ ਮੈਨੂੰ ਪਤਾ ਨਹੀਂ ਮੈਂ ਤੁਹਾਡੇ ਮੂਹਰੇ ਮੀਡੀਆ 'ਚ ਕਹਿਣਾ ਇਹ ਕਹਿੰਦਾ ਸੀ ਬੱਕਰੇ ਦੀ ਕੀ ਕਹਿੰਦੇ ਮਾਂ ਕਦੋਂ ਕ ਕੀ ਖੈਰ ਮਨਾਉਗੀ ਕਦੋਂ ਦਾ ਖੈਰ ਮਨਾਉਗੀ ਕਦੋਂ ਮੈਂ ਉਹਦੇ ਆ ਮੂਹਰੇ ਪੰਜਾਬ 'ਚ ਖੜਾ ਹਾਂ ਜਿੰਨਾ ਜੋਰ ਲੱਗਦਾ ਤੇਤੋਂ ਵਿਜੀਲੈਂਸ ਦਾ ਲਾਲਾ ਜਿੰਨਾ ਤੇਰੀ ਪੁਲਿਸ ਦਾ ਉਹਦਾ ਲਾਲਾ ਹੋਰ ਜੀ ਦਾ ਮਰਜ਼ੀ ਜੋਰ ਲੱਗਦਾ ਈਡੀ ਤਾਂ ਚਲੋ ਤੂੰ ਕਹਿਣਾ ਨਾ ਸੈਂਟਰ ਕੋਲ ਤੇ ਤੇਰੇ ਕੋਲ ਵਿਜੀਲੈਂਸ ਤਾਂ ਤੇਰੇ ਕੋਲ ਆ ਪੰਜਾਬ ਪੁਲਿਸ ਤੇਰੇ ਕੋਲ ਕਰ ਲੈ ਜਿਹੜੇ ਹੋਰ ਕੇਸ ਕਰਨੇ ਆ ਲੱਭ ਲੈ ਜਿਹੜੀ ਜਾਇਦਾਦ ਹੋਰ ਲੱਭਣੀ ਆ ਤੂੰ ਮੈਂ ਠੋਕ ਕੇ ਕਹਿਣਾ ਐਮੀ ਨਾ ਗਿੱਧੜ ਧਮਕੀਆਂ ਦੇ ਕੇ ਕਰਕੇ ਕਿਸ ਨੂੰ ਇਹ ਹੋਰ ਕਰਦਾ ਹੋਊ ਤੇਰੀ ਗਿੱਧੜ ਭੜਕੀਆਂ ਤੋਂ ਕਾਂਗਰਸ ਵਾਲੇ ਡਰਦੇ ਹੋਣਗੇ ਜਾਂ ਹੋਰ ਨਹੀਂ ਨਹੀਂ ਕਈ ਏਜੰਸੀਆਂ ਨੇ ਕੱਲੀ ਈਡੀ ਕਿਉਂ ਈਡੀ ਤਾਂ ਕੱਲਾ ਇੱਕ ਨੌ ਆ ਗਿਆ ਜੀ ਬਹੁਤ ਏਜੰਸੀਆਂ ਸਰਕਾਰ ਦੇ ਕੋਲ ਜਿਹੜੀਆਂ ਅਲੱਗ-ਅਲੱਗ ਚੱਲ ਸਕਦੀਆਂ ਉਹ ਕਈ ਵਾਰ ਜਿਵੇਂ ਕਹਿੰਦੇ ਨਾ ਮਿੱਤਰਾਂ ਦਾ ਨਾਂ ਚੱਲਦਾ ਈਡੀ ਦਾ ਜਿਨਾਵ ਚੱਲਦਾ ਤੇ ਇਸ ਕਰਕੇ ਉਹ ਈਡੀ ਈਡੀ ਹੋਈ ਵੀ ਉਹ ਬਹੁਤ ਸਰਕਾਰ ਦੀਆਂ ਬਰਾਬਰ ਦੀਆਂ ਏਜੰਸੀਆਂ ਹੋਰ ਬਹੁਤ ਨੇ ਮੁੱਖ ਮੰਤਰੀ ਹੋਰਾਂ ਦੀ ਗੱਲ ਇੱਕ ਨਿੱਜੀ ਇੰਟਰਵਿਊ ਚੈਨਲ ਦੇ ਉੱਤੇ ਕਹਿੰਦੇ ਭਾਜਪਾ ਨੂੰ ਸਲਾਹ ਦਿੰਦੇ ਆ ਕਿ ਜੇ ਪੰਜਾਬ ਚ ਆਉਣਾ ਤਾਂ ਅਕਾਲੀ ਦਲ ਨਾਲ ਘੱਟ ਦੇਖੋ ਪਹਿਲਾਂ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਕਿਉਂਕਿ ਸਾਂਝੇ ਪ੍ਰੋਗਰਾਮ ਚ ਅਸੀਂ ਆਏ ਹੋਏ ਸੀ ਹੁਣ ਤੁਸੀਂ ਆਪਾਂ ਸਮਾਗਮ ਤੋਂ ਬਾਹਰ ਆ ਗਏ ਹੁਣ ਮੈਂ ਥੋੜਾ ਜਿਆ ਇਹ ਭੰਡਾ ਸਾਹਿਬ ਨੂੰ ਜਿਹੜੀ ਆ ਇਹ ਹਰ ਜਗ੍ਹਾ ਅੱਜ ਜਿੰਨੇ ਮੈਂ ਦੇਖਿਆ ਪਹਿਲਾਂ ਹੜਾਂ ਤੋਂ ਬਾਅਦ ਐਡੀ ਕਿਉਂਕਿ ਡਘਾਰ ਆ ਗਿਆ ਨਿਗਾਰ ਆ ਗਿਆ ਇਹ ਪਾਰਟੀ ਦਾ ਕਿਉਂਕਿ ਹਰ ਚੈਨਲ ਤੇ ਨੈਸ਼ਨਲ ਚੈਨਲ ਤੇ ਇੰਟਰਵਿਊਆਂ ਦੇਣੀਆਂ ਸ਼ੁਰੂ ਕੀਤੀਆਂ ਹੋਈਆਂ ਲੋਕਲ ਤੇ ਨਹੀਂ ਥੋੜਿਆਂ ਨਾਲ ਨਹੀਂ ਜਿਨ੍ਹਾਂ ਨੇ ਗੱਲ ਰੱਖਣੀ ਹੈ ਅੱਗੇ ਪੰਜਾਬ ਤੱਕ ਉਹ ਤਾਂ ਪਰ ਉਹਨਾਂ ਨੂੰ ਕਹਿੰਦੇ ਆ ਜਿਹੜੇ ਲੋਕਲ ਨਿਊਜ਼ ਨੇ ਉਹਨਾਂ ਨੂੰ ਤਾਂ ਕਹਿੰਦੇ ਆ ਨਿਸ਼ੇੜੀ ਆ ਕੋਈ ਕੋਈ ਐਕਸ ਫਲਾਨਾ ਗੈਂਗਸਟਰ ਆ ਜੀ ਫਲਾਨਾ ਕੋਈ ਐਕਸ ਬੁੱਧੇਮਾਨ ਬੁੱਧੀਮਾਨ ਕੋਈ ਐਕਸ ਤਾਂ ਤੁਸੀਂ ਵੀ ਹੋਣਾ ਸੀਐਮ ਸਾਹਿਬ ਤੇ ਜਦੋਂ ਐਕਸ ਹੋ ਜਾਓਗੇ ਫਿਰ ਤੁਹਾਡਾ ਕੀ ਕੋਈ ਪਗਵੰਤ ਮਾਨ ਨਾ ਹਟ ਜੂਗਾ ਇਸ ਕਰਕੇ ਇਹ ਸਲਾਮਤ ਦੇਣੀ ਹੈ ਬੜੀ ਮਾੜੀ ਗੱਲ ਆ ਜਿਹੜੀ ਅੱਜ ਪੱਤਰਕਾਰਤਾ ਹੈ ਅੱਜ ਜਿਹੜਾ ਮੀਡੀਆ ਹੈ ਉਹ ਜਿਹੜਾ ਥੱਲੜੇ ਦਾ ਨਾ ਉਹੀ ਸੱਚ ਗੱਲ ਦੱਸਦਾ ਬਹੁਤ ਬੜੇ ਬੜਿਆਂ ਦੇ ਤਾਂ ਤੁਸੀਂ ਖਰੀਦ ਕੇ ਮੂੰਹ ਬੰਦ ਕੀਤੇ ਹੋਏ ਆ ਇਸ ਕਰਕੇ ਉਹ ਤੁਸੀਂ ਚੱਲਣ ਨਹੀਂ ਦਿੰਦੇ ਦੂਜੀ ਗੱਲ ਇੱਥੋਂ ਪਤਾ ਲੱਗਦਾ ਏ ਬਈ ਭਾਜਪਾ ਦਾ ਜਿਹੜਾ ਡਰਾ ਉਹ ਭਗਵੰਤ ਮਾਨ ਦੇ ਸਿਰ ਚੜ ਕੇ ਬੋਲ ਰਿਹਾ ਜਿਹੜੇ ਕਿ ਉਹਨਾਂ ਨੂੰ ਭਾਜਪਾ ਦਾ ਕੀ ਗੱਲ ਤੁਸੀਂ ਕਹਿੰਦੇ ਹੋ ਤੁਸੀਂ ਕੀ ਕਿਹਾ ਸੀ ਵੀ ਇਹ ਕਾਂਗਰਸ ਤੋਂ ਈਡੀ ਚ ਡਰਦੇ ਇਹ ਫਲਾਨੀਆਂ ਤੋਂ ਡਰਦੇ ਇਨਕਮ ਟੈਕਸ ਦਿਆਂ ਤੋਂ ਇਹ ਡਰਦੇ ਬੀਜਪੀ ਚ ਗਏ ਆ ਕਿਤੇ ਬੀਜਪੀ ਦਾ ਪਿਆਰ ਤੁਹਾਨੂੰ ਵੀ ਡਰ ਕਰਕੇ ਤਾਂ ਨਹੀਂ ਆਉਣ ਲੱਗ ਗਿਆ ਕਿਉਂਕਿ ਦਿਨ ਨੇੜੇ ਰਹਿ ਗਏ ਤੁਹਾਨੂੰ ਈਡੀ ਤਾਂ ਨਹੀਂ ਦਿਖਣ ਲੱਗੀ ਰਾਤ ਨੂੰ ਤੁਹਾਨੂੰ ਸੀਬੀਆਈ ਤਾਂ ਨਹੀਂ ਦਿਖਣ ਲੱਗੀ ਕਿਤੇ ਰਾਤ ਨੂੰ ਜਿਹੜਾ ਬੀਜਪੀ ਦਾ ਪਿਆਰ ਆ ਰਿਹਾ ਬੀਜਪੀ ਨੂੰ ਸਲਾਮਾਂ ਦੇ ਰਹੇ ਆ ਭਗਵੰਤ ਮਾਨਸਿਆ ਇੱਕ ਗਲਤੀ ਰਿਹਾ ਕਰ ਕਦੇ ਤੁਸੀਂ ਕਹਿੰਦੇ ਹੋ ਇਹ ਕਾਂਗਰਸ ਚੋਂ ਗਏ ਇਹਨਾਂ ਦੀ ਪੁੱਛ ਕੋਈ ਨਹੀਂ ਗਈ ਕਦੇ ਕਹਨੇ ਹੋ ਤੁਸੀਂ ਇਹ ਸਾਰਾ ਕੁਝ ਪੰਜਾਬ ਨੂੰ ਜਿਹੜਾ ਕੁਝ ਕਰ ਰਹੇ ਆ ਬਦਲਾ ਇਹ ਲੈ ਰਹੇ ਆ ਤੁਹਾਡੀ ਕੋਈ ਜਵਾਨ ਆ ਇੱਕ ਗੱਲ ਮੈਂ ਸਕੇਣਾ ਚਾਹਣਾ ਭਗਵੰਤ ਮਾਨਸੇਆ ਬਾਕੀਆਂ ਦਾ ਮੈਨੂੰ ਪਤਾ ਨਹੀਂ ਮੈਂ ਤੁਹਾਡੇ ਮੂਰੇ ਮੀਡੀਆ ਚ ਕਹਿਣਾ ਇੱਕ ਕਹਿੰਦਾ ਸੀ ਬੱਕਰੇ ਦੀ ਕੀ ਕਹਿੰਦਾ ਮਾਂ ਕਦੋਂ ਕੀ ਖੈਰ ਮਨਾਊਗੀ ਪਰ ਉਹ ਲੱਖ ਖੈਰ ਮਨਾਉਂਦਾ ਕਦੋਂ ਮੈਂ ਉਹਦੇ ਆ ਮੂਰੇ ਪੰਜਾਬ ਚ ਖੜਾ ਜਿੰਨਾ ਜੋਰ ਲੱਗਦਾ ਤੇਤੋਂ ਵਿਜੀਲੈਂਸ ਦਾ ਲਾਲਾ ਜਿੰਨਾ ਤੇਰੀ ਪੁਲਿਸ ਦਾ ਉਹਦਾ ਲਾਲਾ ਹੋਰ ਜੀ ਦਾ ਮਰਜ਼ੀ ਜੋਰ ਲੱਗਦਾ ਈਡੀ ਤਾਂ ਚਲੋ ਤੂੰ ਕਹਿਣਾ ਨਾ ਸੈਂਟਰ ਕੋਲ ਤੇ ਤੇਰੇ ਕੋਲ ਵਿਜੀਲੈਂਸ ਤਾਂ ਤੇਰੇ ਕੋਲ ਆ ਪੰਜਾਬ ਪੁਲਿਸ ਤੇਰੇ ਕੋਲ ਕਰ ਲਾ ਜਿਹੜੇ ਹੋਰ ਕੇਸ ਕਰਨੇ ਆ ਲੱਭ ਲਾ ਜਿਹੜੀ ਜਾਇਦਾਦ ਹੋਰ ਲੱਭਣੀ ਆ ਤੂੰ ਮੈਂ ਠੋਕ ਕੇ ਕਹਿਣਾ ਐਮੀਂ ਆ ਗਿੱਧੜ ਧਮਕੀਆਂ ਦੇ ਕੇ ਕਿਸੇ ਨੂੰ ਇਹ ਹੋਰ ਡਰਦਾ ਹੋਊ ਤੇਰੀ ਗਿੱਧੜ ਭੜਕੀਆਂ ਤੋਂ ਕਾਂਗਰਸ ਵਾਲੇ ਡਰਦੇ ਹੋਣਗੇ ਜਾਂ ਹੋਰ ਡੱਕਦੇ ਹੋਣਗੇ ਪਰ ਜਿੱਦਣ ਸਾਡੇ ਤੂੰ ਇਹ ਕਹਿਣਾ ਨਾ ਤੂੰ ਜਿੱਦਣ ਸਾਡੇ ਅੜਿੱਕੇ ਆ ਗਿਆ ਤੂੰ ਕਹਿੰਦਾ ਭਗਵੰਤ ਤੂੰ ਸਾਰਾ ਪੰਜਾਬ ਤੂੰ 100 150 ਕਰੋੜ ਰੁਪਈਆ ਜਿਹੜਾ ਤੂੰ ਖਾਦਾ ਏ ਜੇ ਤੂੰ ਉਹ ਲਾ ਦਿੰਦਾ ਆ ਪੰਜਾਬ ਦਾ ਹਾਲ ਹੜਾਂ ਚ ਨਾ ਹੁੰਦਾ ਜਿਹੜਾ ਅੱਜ 10 ਤੋਂ 12 ਜ਼ਿਲ੍ਹੇ ਰੁੜ ਗਏ ਅੱਜ ਬੇਕਰ ਹੋ ਗਏ ਸਾਡੇ ਪਿੰਡ ਅੱਜ ਤੇਰੀ ਰਿਪੋਰਟ ਆਪਦੀ ਆ ਗਈ ਵੀ ਮਾਦੋਪੁਰ ਡੈਮ ਜਿਹੜਾ ਰਜੀਤ ਸਾਗਰ ਡੈਮ ਆ ਉਹ ਅਫਸਰ ਕੱਢਣੇ ਪੈਗੇ ਕਿਉਂਕਿ ਮੈਨੂੰ ਪਤਾ ਜਦੋਂ ਉੱਥੇ ਟੀਮਾਂ ਖੁੱਲਣ ਗਈਆਂ ਪਹਿਲੀ ਗੱਲ ਉਹ ਸਾਰੇ ਮੀਂਹ ਚ ਖੁੱਲਿਆ ਹੀ ਨਹੀਂ ਬਰਸਾਤਾਂ ਚ ਉਹ ਜਾਮ ਹੋ ਗਏ ਕਦੇ ਗਰੀਸ ਵੀ ਨਹੀਂ ਦਿੱਤੀ ਸੀ ਤੇ ਜਦੋਂ ਉਹ ਫਟਕ ਨਹੀਂ ਖੁੱਲੇ ਤਾਂ ਫੇਰ ਮੁਲਾਜ਼ਮ ਭੇਜੇ ਵੀ ਉਹਨੂੰ ਹੁਣ ਤੋੜ ਦੋ ਜਦੋਂ ਉਹ ਤੋੜਨ ਲੱਗੇ ਤੇ ਉਹ ਸਾਰੇ ਹੀ ਟੁੱਟ ਗਏ ਤੇ ਸਾਰਾ ਦਲ ਦਲ ਸਾਰਾ ਪੰਜਾਬ ਰੋੜਤਾ ਇਸ ਕਰਕੇ ਭਗਵੰਤ ਮਾਨ ਜੀ ਆ ਜ਼ਿੰਮੇਵਾਰੀ ਤੇ ਤੇਰੇ ਤੇ ਆਉਣੀ ਆ ਉਹ ਜਿਹੜਾ ਤੂੰ ਪੰਜਾਬ ਨੂੰ ਰੋੜਿਆ ਜਿਹੜਾ ਲੱਖਾਂ ਕੀਲੇ ਦਾ ਨੁਕਸਾਨ ਜਿਹੜਾ ਕੀਤਾ ਜਿਹੜਾ ਕਹਿੰਦਾ ਸੀ ਮੈਂ ਮੁਰਗੀ ਦੇ ਵੀ ਪੈਸੇ ਦਵਾਂ ਹੁਣ ਇਹ ਸਾਰਾ ਕੌਣ ਜ਼ਿੰਮੇਵਾਰ ਹੈ ਇਹਦਾ ਤੇਰੇ ਮਹਿਕਮੇ ਦਾ ਮੰਤਰੀ ਜਿਹੜਾ ਚੱਬ ਚੱਬ ਗੱਲਾਂ ਕਰਦਾ ਸੀ ਬਹਿ ਕੇ ਵੀ ਅਸੀਂ ਜੰਬੋ ਬੈਗ ਤਿਆਰ ਕਰਾ ਲੇ ਪਤਾ ਨਹੀਂ ਕਿਹੜੇ ਜੰਬੋ ਬੈਗ ਤਿਆਰ ਕਰ ਹਾਂਜੀ ਆ ਜੰਬੋ ਕਿੱਟਾਂ ਆ ਜੰਬੋ ਕਿੱਟਾਂ ਜੰਮੋਕਟੀਆਂ ਕੀ ਗੋਇਲ ਸਾਹਿਬ ਘਰੇ ਲਾਲੀਆਂ ਸੀ ਜਾਂ ਕਿਤੇ ਸੌਦਾ ਕਰਕੇ ਵੇਚਤੀਆਂ ਸੀ ਉਹ ਜੰਮੋਕਟੀਆਂ ਕਿਟਾ ਹਾ ਪੰਜਾਬ ਤੁਸੀਂ ਹੜਾ ਕੇ ਰੱਖਤਾ ਇਸ ਕਰਕੇ ਬਾਰੀ ਥੋੜੀ ਆਉਣੀ ਆ ਬਾਰੀ ਥੋੜੀ ਆਉਣੀ ਆ ਉਹ ਦਿਨ ਨੇੜੇ ਆ ਜਿਹੜਾ ਤੈਨੂੰ ਬੀਜੇਪੀ ਦਿਖਣ ਲੱਗ ਗਈ ਹੁਣ ਬੀਜੇਪੀ ਨੂੰ ਸਲਾਮਾ ਦੇਣ ਲੱਗ ਗਿਆ ਪਰ ਬੀਜੇਪੀ ਵਾਲਿਆਂ ਨੇ ਛੱਡਣਾ ਕੋਈ ਨਹੀਂ